ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਆਪਣੇ YouTube channel ਤੇ ਤੇ Facebook ਤੇ। ਅੱਜ ਅਸੀਂ ਪਹੁੰਚੇ ਆ ਪਿੰਡ ਦੀਨਾ ਸਾਹਿਬ। ਦੀਨਾ ਸਾਹਿਬ ਆਪਣਾ ਹੈਗਾ ਮਿੱਤਰ ਗੁਰਵਿੰਦਰ, ਤੇ ਗੁਰਵਿੰਦਰ ਨੇ ਨਵਾਂ ਕੀਤਾ cafe. Cafe ਦਾ ਨਾਮ ਮਿੱਤਰੋ crispy corner ਦੇ ਨਾਂ ਤੇ ਬਾਈ ਨੇ ਸਟਾਰਟ ਕੀਤਾ ਏ। ਤੇ cafe ਤੇ ਕੀ ਕੁਝ ਮਿਲ ਜਾਂਦਾ ਬਾਈ ਕੋਲੇ? ਫਾਸਟ ਫੂਡ, ਠੀਕ ਆ। ਪਹਿਲਾਂ ਤੁਹਾਨੂੰ ਫਾਸਟ ਫੂਡ ਬਾਰੇ ਅਸੀਂ ਦੱਸ ਹੀ ਦਈਏ ਕੀ ਕੁਝ ਮਿਲ ਜਾਂਦਾ, ਪਰ ਬਾਈ ਦਾ ਫਾਸਟ ਫੂਡ ਦੇ ਵਿੱਚ ਨਾਨ ਵੈਜ ਦਾ ਕੰਮ ਵੀ ਆ ਤੇ ਵੈਜ ਦਾ ਕੰਮ ਵੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ? ਵਧੀਆ।
ਵਧੀਆ ਜੀ, ਵਧੀਆ।
ਤੇ ਬਾਈ ਆਪਣਾ ਆ ਇਧਰਲੇ ਪਾਸੇ ਮੈਨੂ ਵਗੈਰਾ ਲੱਗਾ ਬਾਈ ਆ, ਹਨਾ?
ਹਾਂਜੀ।
ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਲਗਭਗ ਉਹ ਸਕਰੀਨਸ਼ਾਟ ਮਾਰ ਲਓ, ਠੀਕ ਆ। ਇਹ ਫਾਸਟ ਫੂਡ ਦੇ ਵਿੱਚ ਬਰਗਰ ਵਗੈਰਾ, ਕਿਹੜਾ ਕਿਹੜਾ ਬਰਗਰ ਵਗੈਰਾ ਮਿਲ ਜਾਂਦਾ?
ਆਪਣੇ ਕੋਲੇ ਵੈਜ ਦੇ ਵਿੱਚ ਆ ਜਾਂਦਾ ਬਈ regular burger, Light burger, supreme burger, Tandoori burger, veg cheese burger.
Okay. Okay. Okay.
ਤੇ
ਲਗਭਗ ਮਤਲਬ 8-9 ਤਰ੍ਹਾਂ ਦਾ ਬਰਗਰ ਹੈਗਾ ਇਹ?
8-9 ਤਰ੍ਹਾਂ ਦਾ ਬਰਗਰ।
ਓਕੇ, ਲਗਭਗ 8-9 ਤਰ੍ਹਾਂ ਦਾ ਬਰਗਰ ਆ ਤੇ ਜੇ ਟੇਸਟ ਮਾਲ ਟੇਸਟ ਆ ਇਹਦਾ। ਤਾਂ ਮੇਨ ਮੈਂ ਤੁਹਾਨੂੰ ਗੱਲ ਦੱਸ ਦੇਵਾਂ, cafe ਹਰੇਕ ਜਗ੍ਹਾ ਤੇ ਹੋਊਗਾ, ਹਰੇਕ ਸ਼ਹਿਰ ਦੇ ਵਿੱਚ ਹੋਊਗਾ, ਪਰ ਮੈਂ ਇਹਦੀ ਲੋਕੇਸ਼ਨ ਦੱਸ ਦੇਵਾਂ। ਇਸ ਪਿੰਡ ਨੂੰ ਜਦੋਂ ਆਪਾਂ ਆਉਂਦੇ ਆ ਨਾ, ਮਤਲਬ ਨਿਹਾਲ ਸਿੰਘ ਵਾਲੇ ਤੋਂ ਆਪਣੇ ਕਾਂਗੜ ਨੂੰ, ਹਾਂ, ਸਲਾਦਪੁਰੇ ਸਾਈਡ ਨੂੰ, ਇਸ ਰਾਹ ਤੇ ਕਿਤੇ cafe ਹੈ ਨਹੀਂਗਾ, ਕਿਉਂਕਿ ਰੋਡ ਵੀ ਨਵਾਂ ਬਣ ਰਿਹਾ। ਪਰ ਸਾਡੇ ਗੁਰਵਿੰਦਰ ਭਰਾ ਨੇ ਆਪਣੇ ਪਿੰਡ ਹੀ ਕੰਮ ਸ਼ੁਰੂ ਕਰ ਲਿਆ। ਇਹ ਐਕਸਪੀਰੀਅੰਸ ਸਿੱਖ ਕੇ ਆਇਆ ਇਹ 3-4 ਸਾਲ ਮਤਲਬ, ਤੇ ਉਦੋਂ ਬਾਅਦ ਇਹਨੇ ਆਪਣਾ ਨਵਾਂ ਓਪਨਿੰਗ ਕੀਤਾ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਟੇਸਟ ਬਹੁਤ ਵਧੀਆ ਇਹਦਾ, ਹਨਾ? ਤੇ ਜਿਹੜਾ ਨਾਨ ਵੈਜ ਵਗੈਰਾ ਹੈ ਜਾਂ ਮਤਲਬ ਵੈਜ ਵਗੈਰਾ, ਕਿੰਨੇ ਕੁ ਮਿੰਟ 'ਚ ਆਪਣਾ ਮਤਲਬ ਤਿਆਰ ਕਰਕੇ ਦੇ ਦਿੰਦੇ ਆ?
ਆਪਣੇ 10 ਮਿੰਟ ਤੋਂ ਪਹਿਲਾਂ ਪਹਿਲਾਂ ਆਰਡਰ ਤਿਆਰ ਹੋ ਜਾਂਦਾ ਬਈ।
ਓਕੇ, 10 ਮਿੰਟ ਤੋਂ ਪਹਿਲਾਂ ਓਕੇ।
ਪਹਿਲਾਂ ਪਹਿਲਾਂ ਆਰਡਰ ਹੋਇਆ।
ਤੇ ਮਿੱਤਰੋ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਜਿਹੜਾ ਇਹ ਨਾਨ ਵੈਜ ਜਾਂ ਮਤਲਬ ਵੈਜ ਵਗੈਰਾ ਰੈਗੂਲਰ ਸਮਾਨ ਸਾਰਾ ਹੀ ਮਤਲਬ ਤਾਜ਼ਾ ਲੈ ਕੇ ਆਉਂਦਾ ਹੈ, ਠੀਕ ਆ। ਕੋਈ ਇਹ ਚੀਜ਼ ਨਹੀਂ ਵੀ ਆਪਾਂ ਕਹਿ ਲਈਏ ਸਮਾਨ ਕੱਲ ਵਾਲਾ ਪਿਆ ਤੇ ਉਹ ਅੱਜ ਚਲਾ ਦੂਗਾ, ਤੇ ਜਾਂ ਮਤਲਬ ਦੂਜੇ ਤੀਜੇ ਦਿਨ ਬਾਅਦ। ਕਈ ਭਰਾਵਾਂ ਨੂੰ ਆਦਤ ਹੁੰਦੀ, ਮੈਂ ਸਾਰੇ ਨਹੀਂ ਕਹਿ ਸਕਦਾ, ਪਰ ਉਹ ਕੰਮ ਨਹੀਂ ਮਿੱਤਰੋ। ਗੁਰਵਿੰਦਰ ਦਾ ਟੇਸਟ ਬਹੁਤ ਵਧੀਆ, ਸਫਾਈ ਬਹੁਤ ਵਧੀਆ, ਠੀਕ ਆ, ਬਹਿਣ ਦਾ ਪ੍ਰਬੰਧ ਬਹੁਤ ਵਧੀਆ, ਨਵੀਆਂ ਚੇਅਰਾਂ ਵਗੈਰਾ ਲਾਈਆਂ ਬਾਈ ਨੇ, ਟੇਬਲ ਵਗੈਰਾ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਇਹ cafe. ਤੇ ਜੇ ਇਹਦੇ ਵਿੱਚ ਆਪਾਂ ਹੋਰ ਗੱਲ ਕਰੀਏ ਭਰਾ, ਕਿਉਂਕਿ ਕਈ ਭਰਾਵਾਂ ਨੂੰ ਇਹ ਚੀਜ਼ ਹੁੰਦੀ ਆ, ਲੋਕੇਸ਼ਨ ਬਾਰੇ ਨਹੀਂ ਪਤਾ ਲੱਗਦਾ, ਇੱਕ ਵਾਰੀ ਆਪਣਾ ਨੰਬਰ ਜ਼ਰੂਰ ਬੋਲ ਦਿਓ ਵੀ ਤੁਸੀਂ ਆਉਣ ਲੱਗੇ 5 ਮਿੰਟ ਪਹਿਲਾਂ ਕਾਲ ਕਰ ਦਿਓ ਭਰਾ ਨੂੰ, ਤੁਹਾਨੂੰ ਰੋਡ ਤੇ ਹੀ ਮਿੱਤਰੋ ਤਿਆਰ ਕਰਕੇ ਪੈਕ ਕਰਕੇ ਫੜਾ ਦੂਗਾ ਗੁਰਵਿੰਦਰ ਭਰਾ ਸਾਡਾ। ਨੰਬਰ ਬੋਲ ਦੀ ਬਾਈ।
ਨੰਬਰ ਆਪਣਾ 9501158400।
ਓਕੇ, ਇਸ ਨੰਬਰ ਤੇ ਤੁਸੀਂ ਮਿੱਤਰੋ ਆਰਡਰ ਮਤਲਬ 5 ਮਿੰਟ ਪਹਿਲਾਂ, 10 ਮਿੰਟ ਪਹਿਲਾਂ ਕਾਲ ਕਰਕੇ ਤਿਆਰ ਕਰਾ ਸਕਦੇ ਆ ਆਪਣਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿੱਤਰੋ ਪਹੁੰਚ ਜਾਓ ਪਿੰਡ ਦੀਨਾ ਸਾਹਿਬ।